ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਨੂੰ ਬੀਤੇ ਦਿਨ ਕਿਸੇ ਸੱਜਣ ਵੱਲੋਂ ਰਿਕੁਐਸਟ ਆਈ ਸੀ ਕਿ ਜਿਹੜਾ ਮੈਂ ਪਿਛਲੀ ਵਿਧਾਨ ਸਭਾ ਇਲੈਕਸ਼ਨ ਸਮੇਂ ਇੱਕ ਗਾਣਾ ਲਿਖਿਆ ਸੀ, ਗਾਇਆ ਵੀ ਸੀ, ਕਿ ਉਹਨੂੰ ਕਵਿਤਾ ਰੂਪ 'ਚ ਪੇਸ਼ ਕੀਤਾ ਜਾਵੇ। ਅੱਜ ਮੌਕਾ ਮਿਲਿਆ, ਟਾਈਮ ਮਿਲਿਆ ਕਿ ਮੈਂ ਇਹ ਤੁਹਾਡੇ ਨਾਲ ਸਾਂਝਾ ਕਰਾਂ। ਆਓ ਪੰਜਾਬੀਓ, ਮੋਦੀ ਦੇ ਨਾਲ ਹੱਥ ਮਿਲਾਈਏ, ਭਾਜਪਾ ਦੇ ਨਾਲ ਰਲ ਕੇ ਨਵਾਂ ਪੰਜਾਬ ਬਣਾਈਏ। ਅਯੁੱਧਿਆ ਵਿੱਚ ਸ਼੍ਰੀ ਰਾਮ ਮੰਦਰ ਬਣਾਇਆ ਏ, ਕਰਤਾਰਪੁਰ ਸਾਹਿਬ ਦਾ ਲਾਂਘਾ ਵੀ ਖੁਲਵਾਇਆ ਏ। ਸ਼ਰਧਾ ਦੇ ਨਾਲ ਜਾ ਕੇ ਲੋਕੋ ਸੀਸ ਝੁਕਾਈਏ। ਆਓ ਪੰਜਾਬੀਓ, ਮੋਦੀ ਦੇ ਨਾਲ ਹੱਥ ਮਿਲਾਈਏ। ਆਇਊਸ਼ਮਾਂਨ ਕਾਰਡ ਗਰੀਬਾਂ ਦੇ ਬਣਵਾ ਦਿੱਤੇ, ਸਸਤੀਆਂ ਦਵਾਈਆਂ ਦੇ ਸੈਂਟਰ ਖੁਲਵਾ ਦਿੱਤੇ, ਜਿੱਥੇ ਮਰਜੀ ਮੁਫ਼ਤ ਇਲਾਜ ਕਰਾਈਏ। ਆਓ ਪੰਜਾਬੀਓ, ਮੋਦੀ ਦੇ ਨਾਲ ਹੱਥ ਮਿਲਾਈਏ। ਸੋਹਣੀਆਂ ਸੜਕਾਂ ਦਾ ਵੀ ਜਾਲ ਵਿਛਾਇਆ ਏ, ਗੈਸ ਸਿਲੰਡਰ ਘਰ ਘਰ ਵਿੱਚ ਪਹੁੰਚਾਇਆ ਏ। ਰਾਸ਼ਨ ਮਿਲਦਾ ਸਭ ਨੂੰ, ਰੋਟੀ ਰੱਜ ਕੇ ਖਾਈਏ। ਆਓ ਪੰਜਾਬੀਓ, ਮੋਦੀ ਦੇ ਨਾਲ ਹੱਥ ਮਿਲਾਈਏ। ਦਰਬਾਰ ਸਾਹਿਬ ਦੇ ਲੰਗਰ ਦਾ ਟੈਕਸ ਹਟਾ ਦਿੱਤਾ, ਸਾਰੀ ਸਿੱਖ ਕੌਮ ਦਾ ਲੋਕੋ ਮਾਣ ਵਧਾ ਦਿੱਤਾ। ਟ੍ਰੇਨਾਂ ਤੇ ਚੜ੍ਹ ਕੇ ਗੁਰਧਾਮਾਂ ਦੇ ਦਰਸ਼ਨ ਪਾਈਏ। ਆਓ ਪੰਜਾਬੀਓ, ਮੋਦੀ ਦੇ ਨਾਲ ਹੱਥ ਮਿਲਾਈਏ। ਝੁੱਗੀਆਂ ਦੀ ਥਾਂ ਪੱਕੇ ਮਕਾਨ ਬਣਾ ਦਿੱਤੇ, ਕਿਸਾਨਾਂ ਦੇ ਭੁਗਤਾਨ ਸਿੱਧੇ ਕਰਵਾ ਦਿੱਤੇ। ਸਬਸਿਡੀਆਂ ਵਿੱਚ ਹੋ ਗਿਆ ਵਾਧਾ, ਰਲ ਖੁਸ਼ੀ ਮਨਾਈਏ। ਆਓ ਪੰਜਾਬੀਓ, ਮੋਦੀ ਦੇ ਨਾਲ ਹੱਥ ਮਿਲਾਈਏ। ਤਾਲਿਬਾਨ ਤੋਂ ਹਿੰਦੂ ਸਿੱਖ ਬਚਾਏ ਨੇ, ਗੁਰੂ ਗ੍ਰੰਥ ਸਾਹਿਬ ਦੇ ਸਰੂਪ ਮੰਗਵਾਏ ਨੇ। ਮੋਦੀ ਜੀ ਦੇ ਯਤਨਾਂ ਲੋਕੋ ਸਦਕੇ ਜਾਈਏ। ਆਓ ਪੰਜਾਬੀਓ, ਮੋਦੀ ਦੇ ਨਾਲ ਹੱਥ ਮਿਲਾਈਏ। ਤੇ ਅਖੀਰ ਵਿੱਚ, ਗੁਰਜੀਤ ਕੋਹਲੀ ਪਟਿਆਲੇ ਵਾਲਾ ਗੱਲ ਸੁਣਾਵੇ, ਵਾਹਿਗੁਰੂ BJP ਦੀ ਸਰਕਾਰ ਬਣਾਵੇ। ਐਤਕੀਂ ਮੌਕਾ ਯਾਰੋ ਹੱਥੋਂ ਨਾ ਗਵਾਈਏ। ਆਓ ਪੰਜਾਬੀਓ, ਮੋਦੀ ਦੇ ਨਾਲ ਹੱਥ ਮਿਲਾਈਏ, ਭਾਜਪਾ ਦੇ ਨਾਲ ਰਲ ਕੇ ਨਵਾਂ ਪੰਜਾਬ ਬਣਾਈਏ। Thank you, ਧੰਨਵਾਦ।